ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਕਾਫੀ ਕਿਸਾਨ ਦੋਸਤ ਪੁੱਛਦੇ ਆ ਕਿ ਸਨੀ ਵੀਰੇ, ਜਿਹੜੇ ਬਾਜ਼ਾਰ ਦੇ ਵਿੱਚ ਕਾਫੀ ਤਰ੍ਹਾਂ ਦੇ ਇਹੋ ਜਿਹੇ ਪ੍ਰੋਡਕਟ ਆਉਂਦੇ ਜਿਹਦੇ ਵਿੱਚ ਲੋਕ ਕਹਿ ਦਿੰਦੇ ਆ ਕਿ ਜਿਉਂਦੇ ਜੀਵਾਣੂ ਹੈ, ਕੀ ਵਾਕਈ ਹੀ ਜਿਉਂਦੇ ਜੀਵਾਣੂ ਆਪਣੇ ਐਗਰੀਕਲਚਰ ਪ੍ਰੋਡਕਟਸ ਦੇ ਵਿੱਚ ਆਉਂਦੇ ਆ? ਤੇ ਜੇ ਜਿਉਂਦੇ ਜੀਵਾਣੂ ਹੈ ਤੇ ਉਹ ਜਿੰਦਾ ਕਿਵੇਂ ਰਹਿੰਦੇ ਆ? ਕਿਸਾਨ ਦੋਸਤੋ, ਮੈਨੂੰ ਕਿਸੇ ਦੇ ਕੰਪਨੀ ਬਾਰੇ, ਪ੍ਰੋਡਕਟ ਬਾਰੇ ਤਾਂ ਨਹੀਂ ਪਤਾ, ਮੈਂ ਕਿਸੇ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੂੰਗਾ, ਪਰ ਨਚੀਨੋ ਨੇ ਇੱਕ ਵਰਦਾਨ ਕੱਢਤਾ ਹਰ ਇੱਕ ਫਸਲ ਲਈ। ਸਭ ਤੋਂ ਪਹਿਲਾਂ ਚੈੱਕ ਕਰੋ ਕੀ ਲਿਖਿਆ ਜੀ, ਫॉर the all crops. ਇਹੀ ਚੀਜ਼ ਸ਼ਾਇਦ ਤੁਹਾਨੂੰ ਕਿਸੇ ਹੋਰ ਕੰਪਨੀ ਦੇ ਵਿੱਚ ਸਾਲਟ ਵੀ ਮਿਲ ਜੇ, ਪਰ ਮੈਂ ਇਸ ਗੱਲ ਦਾ ਦਾਅਵਾ ਕਰਦਾ, ਇਹ ਚੀਜ਼ ਤੁਹਾਨੂੰ ਕਿਤੇ ਨਹੀਂ ਮਿਲਣ ਵਾਲੀ। ਉਹ ਕਿਉਂ ਨਹੀਂ ਮਿਲਣ ਵਾਲੀ? ਵਾਕਈ ਹੀ ਇਹਦੇ ਵਿੱਚ ਜਿਉਂਦੇ ਜੀਵਾਣੂ ਹੈ। ਉਹ ਕਿਵੇਂ ਪ੍ਰੂਵ ਹੁੰਦਾ ਜੀ? ਦੇਖੋ, ਆਮ ਤੌਰ ਤੇ ਆਪਾਂ ਬਥੇਰੀਆਂ ਚੀਜ਼ਾਂ ਮਾਰਕੀਟ ਦੇ ਵਿੱਚ ਸੇਲ ਕਰਦੇ ਹਾਂ, ਮੈਂ ਵੀ ਸੇਲ ਕਰਦਾ, ਹਰ ਚੀਜ਼ ਦਾ ਇੱਕ ਵੱਖਰਾ ਫਾਇਦਾ ਹੁੰਦਾ। ਪਰ ਦੇਖ ਰਹੇ ਹੋ, ਨਿੱਕੀ ਜਿਹੀ ਗੱਲ ਧਿਆਨ ਨਾਲ, ਢੱਕਣ ਦੇ ਵਿੱਚ ਇੱਕ ਕੀ ਹੈ? ਮੋਰੀ ਹੈ। ਇਕੱਲਾ ਇਹ ਨਹੀਂ ਕਿ ਮੇਰੇ ਮੂਹਰੇ ਇੱਕ ਚੀਜ਼ ਪਈ ਹੈ ਤਾਂ ਇਸੇ ਢੱਕਣ ਦੇ ਵਿੱਚ ਮੋਰੀ ਹੈ। ਆਹ ਨਾਲ ਇੱਕ ਦੂਸਰਾ ਲੀਟਰ ਪਿਆ, ਢੱਕਣ ਦੇ ਵਿੱਚ ਮੋਰੀ ਇਸ ਲੀਟਰ ਦੇ ਵਿੱਚ ਵੀ ਹੈਗੀ ਹੈ। ਰੀਜ਼ਨ ਕੀ ਹੈ? ਇਹਦੇ ਤੇ ਉੱਪਰ ਕੋਈ ਸੀਲ ਨਹੀਂ ਹੈਗੀ, ਨਾ ਦਵਾਈ ਡਿੱਗ ਰਹੀ ਹੈ, ਆਹ ਲਓ, ਨਾ ਦਵਾਈ ਕੋਈ ਅੰਦਰ ਜਾ ਸਕਦੀ ਹੈ, ਪਰ ਹਰ ਵੇਲੇ ਇੱਕ ਇੱਕ ਪਲ ਸਾਹ ਇਹਦੇ ਵਿੱਚ ਅੰਦਰ ਜਾ ਰਿਹਾ, ਮਤਲਬ ਕਿ ਆਕਸੀਜਨ ਇਹਦੇ ਵਿੱਚ ਅੰਦਰ ਜਾ ਰਹੀ ਹੈ। ਰੀਜ਼ਨ ਕੀ ਹੈ? ਇਹਦੇ ਵਿੱਚ ਆਲਰੇਡੀ ਜਿਉਂਦੇ ਜੀਵਾਣੂ ਹੈ। ਇਹਨੂੰ ਕਿਸੇ ਵੀ ਸਟੇਜ ਦੇ ਵਿੱਚ ਨਚੀਨੋ ਕੰਪਨੀ ਦੇ ਕਹਿਣ ਮੁਤਾਬਕ, ਯੂਨੀਵਰਸਿਟੀ ਦੇ ਕਹਿਣ ਮੁਤਾਬਕ, ਇੱਕ ਪਹਿਲੀ ਇੱਕ ਇਹਦੀ ਸਪਰੇਅ ਟਿਲਰਿੰਗ ਸਟੇਜ ਤੇ, ਮਤਲਬ ਕਿ ਫਟਾਰੇ ਦੇ ਵਿੱਚ, ਜਦੋਂ ਇਸ ਟਾਈਮ ਫਟਾਰਾ ਕਰ ਰਹੀ ਹੁੰਦੀ ਫਸਲ ਉਸ ਤੇ, ਇੱਕ ਫੁੱਲਾਂ ਦੀ ਅਵਸਥਾ ਤੇ ਇਹਦੀ ਸਪਰੇਅ ਜ਼ਰੂਰ ਕਰੋ। ਭਾਵੇਂ ਇੱਕ ਕਿੱਲੇ 'ਚ ਯੂਜ਼ ਕਰੋ ਤੇ ਭਾਵੇਂ ਤੁਸੀਂ ਸਾਰੇ ਖੇਤ 'ਚ ਯੂਜ਼ ਕਰੋ, ਪਰ ਯੂਜ਼ ਜ਼ਰੂਰ ਕਰਕੇ ਦੇਖੋ। NPK ਦਾ ਇੱਕ ਵੱਖਰਾ ਮਹੱਤਵ ਹੁੰਦਾ ਹੈ ਕਿ ਉਹਨੇ ਕਮੀ ਪੂਰੀ ਕਰਨੀ ਹੁੰਦੀ ਹੈ, ਜਿਉਂਦੇ ਜੀਵਾਣੂ ਦਾ ਇੱਕ ਵੱਖਰਾ ਮਹੱਤਵ ਹੈ। ਕੰਪਨੀ ਦੇ ਕਹਿਣ ਮੁਤਾਬਕ ਤੇ ਯੂਨੀਵਰਸਿਟੀ ਦੇ ਕਹਿਣ ਮੁਤਾਬਕ ਜੇਕਰ ਇਹਦੀ ਫੁੱਲਾਂ ਦੀ ਅਵਸਥਾ ਤੇ ਸਪਰੇਅ ਹੋ ਜਾਂਦੀ ਹੈ ਤੇ ਇਹਦਾ ਐਵਰੇਜ ਦੂਸਰੇ ਖੇਤ ਨਾਲੋਂ 5 ਤੋਂ ਲੈ ਕੇ 7 ਮਣ ਤੱਕ ਝਾੜ ਦੇ ਵਿੱਚ ਡਿਫਰੈਂਸ ਦੇਖਣ ਨੂੰ ਜ਼ਰੂਰ ਮਿਲਦਾ। Thank you so much. ਸਤਿ ਸ਼੍ਰੀ ਅਕਾਲ ਜੀ।